ਐਫੀਡੇਵਿਟ ਸਰ?
ਹਾਂ।
ਐਫੀਡੇਵਿਟ ਸਰ ਨਹੀਂ ਆਏ, ਮੈਂ ਪੁੱਛ ਲੈਣਾ।
ਇਹਨੂੰ ਪੰਜਾਬੀ 'ਚ ਪੁੱਛ ਲੈ। ਮੈਂ ਅੱਜ ਸਸਪੈਂਡ ਦੇ ਆਰਡਰ ਕਰਨੇ ਆ ਤੁਹਾਡੇ ਸਾਰਿਆਂ ਨੂੰ। ਮੈਂ ਲਿਖ ਕੇ ਭੇਜਣਾ ਡੀਜੀਪੀ ਨੂੰ ਵੀ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਦੱਸੋ ਜੀ।
ਮੈਂ ਪੁੱਛ ਲੈਣਾ।
ਦਫ਼ਤਰ ਤੇ ਜੋ ਆਹ ਐਫੀਡੇਵਿਟ ਨੇ ਜੀ, ਆਹ ਲਓ। ਸਾਡੇ ਕੋਲ ਜਦੋਂ 28 ਤਰੀਕ ਦੇ ਆਏ ਹੋ ਆ, ਤੁਹਾਡੇ ਕੋਲ ਕਿਉਂ ਨਹੀਂ ਆਏ? ਇਹਦਾ ਮਤਲਬ ਵੀ ਪੈਸੇ ਤੁਸੀਂ ਨਹੀਂ ਲਏ ਤੇ ਹੁਣ ਲਏ ਹੋਣੇ, ਲੀਡਰ ਨੇ ਲਏ ਹੋਣੇ।
ਸੌਰੀ ਸਰ, ਸਾਨੂੰ ਮੈਨੂੰ ਮਿਲੇ ਹੋ ਪੁੱਛੋ ਸਰ, ਮੈਂ ਸਰ ਖੁਦ ਮੌਕੇ ਤੇ ਜਾ ਕੇ ਆਇਆ।
ਹਾਂ ਵੀ ਮਿਲੇ ਨਹੀਂ ਨਾ ਤੁਸੀਂ।
ਸਰ, 16 ਦਿਨ ਬਾਅਦ ਮੈਂ ਸਿਵਲ ਹਸਪੀਟਲ ਤੋਂ ਆਇਆ। ਉਸ ਤੋਂ ਪਹਿਲਾਂ ਸਰ।
ਹਾਂ, ਨਹੀਂ ਡੀਐਸਪੀ ਸਾਹਿਬ, ਇੱਦਾਂ ਗੜਬੜ ਹੋਈ ਆ, ਮੰਨੋ ਇਹਨੂੰ।
ਸਰ, ਮੈਂ ਮਾਫੀ ਚਾਹੁੰਦਾ, ਮੈਂ ਸਰ ਮੌਕੇ ਤੇ ਜਾ
ਮੈਨੂੰ ਨਹੀਂ ਲਾਈ ਤਾਂ ਉਹਨਾਂ ਦੂਜੀ ਪਾਰਟੀ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜੋ ਉਹਨਾਂ ਨੂੰ ਡਾਕੂਮੈਂਟ ਦੇ ਦਿੱਤੇ ਤੁਹਾਨੂੰ?
452।
ਜਦ ਗ੍ਰਿਫਤਾਰੀ ਕਿਉਂ ਨਹੀਂ ਹੋਈ ਫਿਰ ਉਹਨਾਂ ਦੀ?
ਨਹੀਂ ਸਰ, ਇਹਨਾਂ ਉਹ ਦੂਜੀ ਪਾਰਟੀ ਨੇ
ਨਾ 400, ਤੁਸੀਂ 452 ਲਾਈ ਦੂਜੀ ਪਾਰਟੀ ਦੀ, ਗ੍ਰਿਫਤਾਰੀ ਹੋਈ?
ਲੱਗੀ ਸਰ। ਨਹੀਂ।
ਬੇਲੇਬਲ ਹੈ, ਨਾਨ ਬੇਲੇਬਲ ਹੈ?
ਨਹੀਂ ਸਰ, ਉਹ ਘਰੇ ਹੈ ਨਹੀਂ, ਇਹਨਾਂ ਨੂੰ ਪੁੱਛ ਲਓ ਸਰ, ਇਹ ਤੁਹਾਨੂੰ
ਇੱਦਾਂ ਕਿੱਦਾਂ ਹੋ ਸਕਦਾ? ਦਿਖਾ ਲਓ ਮੋਬਾਈਲ ਲੋਕੇਸ਼ਨ ਕਿੱਥੇ ਦੀ ਕੱਢੀ।
ਵਿੱਚ ਨੌ ਬੰਦਿਆਂ ਦੇ ਨਾਮ ਸੀ ਸਰ। ਸਰ, ਅਨੀਸ਼ ਕੁਮਾਰ ਮੋਟੇ ਜੀ ਨੇ ਸਰ ਮੇਰੀ ਪਿੱਠ ਤੇ ਸਰ ਬੇਸਬਾਲ ਨਾਲ ਮਾਰੀ ਸਰ, ਉਹ ਮੇਨ ਬੰਦਾ ਬਾਹਰ ਚਲਿਆ।
ਹਾਂ ਹਾਂ, ਹਾਂਜੀ ਬੋਲੋ।
ਸੱਤ ਤੋਂ ਸਰ, ਨੌ ਤੋਂ ਸਰ ਸੱਤ ਬੰਦੇ ਹੋ ਗਏ ਸਰ।
ਨਹੀਂ ਸਰ, ਮੇਰੇ ਵੱਲੋਂ ਨਹੀਂ ਗਾ ਸਰ, ਫਸਟ ਆਈ ਵੱਲੋਂ ਐਸਐਚਓ ਵੱਲੋਂ ਦੱਸੋ ਜੀ, ਤੁਸੀਂ ਦੱਸੋ ਜੀ।
ਹਾਂਜੀ ਸਰ, ਹਾਂਜੀ ਸਰ, ਮੇਰੇ
ਐਸਐਚਓ ਕਿੰਨੇ ਪੈਸੇ ਲਏ ਆ?
ਨਹੀਂ ਸਰ, ਪੈਸਾ ਕੋਈ ਨਹੀਂ।
ਨੌਕਰੀ ਕਿੰਨੀ ਰਹਿੰਦੀ ਹੈ?
ਸਾਲ ਡੇਢ ਰਹਿ ਗਿਆ।
ਕਰਨੀ ਨਹੀਂ ਮੈਨੂੰ ਲੱਗਦਾ। ਕਿਆ ਕਹਿੰਦੇ ਹੁੰਦੇ ਡੀਐਸਪੀ, ਉਹ ਜਿਹੜਾ ਜਾਂਦੇ ਜਾਂਦੇ ਐਂਡ 'ਚ ਹੋ ਜਾਵੇ, ਮੂੰਹ ਕਾਲਾ ਕਰਾ ਲਿਆ, ਕਿਆ ਕਹਿੰਦੇ?
ਸੌਰੀ ਸਰ।
ਨੰਬਰ 1, ਮੁੱਖ ਦੋਸ਼ੀ ਨੀਸ਼ ਕੁਮਾਰ ਫਰਾਰ ਕੀਤਾ ਤੁਸੀਂ, ਪਰਚੇ ਚੋਂ ਕੱਢਿਆ, ਨੰਬਰ 1। ਨੰਬਰ 2, 452 ਤੇ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਨੰਬਰ 3, ਐਸਸੀ ਐਸਟੀ ਤੇ ਕੋਈ ਕਾਰਵਾਈ ਨਹੀਂ ਕੀਤੀ। ਕੀਤਾ ਕੀ ਹੈ ਤੁਸੀਂ ਫਿਰ ਉਸ ਮੁੰਡਾ ਇਹ 15 ਦਿਨ ਹਸਪੀਟਲ ਰਹਿ ਕੇ ਬਾਹਾਂ ਇਹ ਤੁੜਵਾ ਲਈਆਂ, ਚੱਬੀਆਂ ਤੁਸੀਂ ਇਹਨੂੰ ਲਾਉਣੇ, ਮਾਂ ਪਿਓ ਇਹਦੇ ਫਰਾਰ ਹੈ। ਵਾਲਾ ਹੈ ਹੀ ਕੋਈ ਨਹੀਂ, ਪੁਰਾਣਾ ਹੀ 199, 1999 ਵਾਲਾ।
ਉਹ ਕੋਈ ਨਹੀਂ ਸਰ। ਨਹੀਂ ਸੌਰੀ, ਸਾਨੂੰ ਸਰ ਨਾ ਸਰ ਤੋਂ ਦੂਰ ਕਰਤਾ, ਹੁਣ ਮੈਨੂੰ ਵੀ ਲਾ ਦੇਣੀ ਜੀ।
ਤੁਸੀਂ ਵਕੀਲ ਨੂੰ ਫੋਨ ਲਾਓ, ਉਹਨੂੰ ਇਹ ਪੁੱਛੋ ਕਿ ਜੇ ਬੀਸੀ ਗਾਲੀ ਗਲੋਚ ਕਰਦਾ, ਕੀ ਉੱਤੇ ਐਸਸੀ ਐਕਟ ਲੱਗ ਸਕਦਾ?
ਮੈਂ
ਸਵਾਲ ਤਾਂ ਇੰਨਾ ਹੀ ਆ ਨਾ ਤੁਹਾਡਾ।
ਹਾਂਜੀ, ਐਸਸੀ ਤੇ ਬੀਸੀ ਸਰ ਲੜਦੇ ਨੇ। ਕੀ ਕੁਐਸਚਨ ਸੀਗਾ, ਐਸਸੀ ਔਰ ਬੀਸੀ ਦਾ ਝਗੜਾ ਹੋ ਗਿਆ ਜੀ, ਉਹਦੇ ਵਿੱਚ ਸਰ ਕੀ ਐਸਸੀ ਐਕਟ ਬੀਸੀ ਤੇ ਸਰ ਲਾਗੂ ਹੁੰਦਾ ਜੀ? ਲੱਗੂਗਾ ਜੀ?
Sir reader sir ਸੰਦੀਪ
ਕਿਹੜਾ ਰੀਡਰ? ਸੰਦੀਪ ਸਿੰਘ ਕੌਣ ਹੈ?
ਕਦੋਂ ਦੇਖਿਆ ਜੀ?
ਸਰ, ਹੋ
10 ਦਿਨ ਹੋ ਗਏ।
ਮੈਂ ਤੁਹਾਨੂੰ ਪੁੱਛ
28/5/25 ਕਦੋਂ ਬਣੇ ਹੋ? 28/5/25, 29 ਨੂੰ ਤੁਸੀਂ ਦੇ ਦਿੱਤੇ ਤਾਂ ਮਤਲਬ 28 ਨੂੰ ਉਸੇ ਦਿਨ ਦੇ ਦਿੱਤੇ ਸੀ,
ਸਰ। ਹਾਂਜੀ, 2 ਦਿਨ ਬਾਅਦ ਸਰ ਉਹੀ ਸਰ ਬਾਕੀ ਹਿਸਾਬ ਦਾ
30 ਨੂੰ ਦੇ ਦਿੱਤੇ ਹੋਊਗੇ। ਅੱਜ ਤਰੀਕ ਕਿੰਨੀ ਹੋ ਗਈ?
ਸਰ ਕਾਫੀ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ ਸਰ, ਲੜਾਈ ਨੂੰ 24 ਡੇਜ਼ ਹੋ ਗਏ।
17 ਦਿਨ ਹੋ ਗਏ, 27 ਦਿਨ ਹੋ ਗਏ ਐਫੀਡੇਵਿਟ ਆਏ ਨੂੰ।
ਕਾਹਦੇ ਸੰਬੰਧ ਹੈਲੋ
ਸਪੀਕਰ ਨਾਲ ਗੱਲ ਕਰੋ।
ਸੰਦੀਪ,
ਸਰ।
ਮੈਂ ਸਾਹਿਬ ਕੋਲੇ ਬੈਠਾ, ਆਪਾਂ ਨੂੰ ਇਹ ਭੁੱਲੇ ਤੋਂ ਕੋਈ ਐਫੀਡੇਵਿਟ ਆਏ ਨੇ?
Affidavit sir?
ਹਾਂ,
ਐਫੀਡੇਵਿਟ ਸਰ ਨਹੀਂ ਆਏ, ਮੈਂ ਪੁੱਛ ਲੈਣਾ।
ਇਹਨੂੰ ਪੰਜਾਬੀ 'ਚ ਪੁੱਛ ਲਾ। ਮੈਂ ਅੱਜ ਸਸਪੈਂਡ ਦੇ ਆਰਡਰ ਕਰਨੇ ਆ ਤੁਹਾਡੇ ਸਾਰਿਆਂ ਦੇ।
ਮੇਰੇ ਹੁੰਦੇ ਤਾਂ ਕੋਈ ਆਇਆ।
ਮੈਂ ਲਿਖ ਕੇ ਭੇਜਣਾ ਡੀਜੀਪੀ ਨੂੰ ਵੀ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਦੱਸੋ ਜੀ,
ਕਰਤਾ ਤੇ ਜੋ
ਮੈਂ ਪੁੱਛ ਲੈਣਾ,
ਪੁੱਛ ਕੇ ਦੱਸੋ।
ਪੁੱਛ ਲੈਣਾ।
ਮੈਂ ਤੁਹਾਡੀ ਸਾਰੀ ਪਾਰਟੀ ਦੇ ਆਰਡਰ ਕਰਵਾਉਣੇ ਆ ਅੱਜ। ਮੈਂ ਲਿਖ ਕੇ ਭੇਜਣਾ, ਭੇਜਣਾ ਕੱਲ੍ਹ ਹੀ ਸੀ ਐਸਐਸਪੀ ਨਾਲ ਰੋਕ ਵਾਲੇ। ਆਹ ਐਫੀਡੇਵਿਟ ਨੇ ਜੀ, ਆਹ ਲਓ। ਸਾਡੇ ਕੋਲ ਜਦੋਂ 28 ਤਰੀਕ ਦੇ ਆਏ ਹੋ ਆ, ਤੁਹਾਡੇ ਕੋਲ ਕਿਉਂ ਨਹੀਂ ਆਏ? ਇਹਦਾ ਮਤਲਬ ਵੀ ਪੈਸੇ ਤੁਸੀਂ ਨਹੀਂ ਲਏ ਤੇ ਹੁਣ ਲਏ ਹੋਣੇ, ਲੀਡਰ ਨੇ ਲਏ ਹੋਣੇ ਆ।
ਸੌਰੀ ਸਰ, ਸਾਨੂੰ ਮੈਨੂੰ ਮਿਲੇ ਹੋ, ਪੁੱਛੋ ਸਰ, ਮੈਂ ਸਰ ਖੁਦ ਮੌਕੇ ਤੇ ਜਾ ਕੇ ਆਇਆ।
ਹਾਂ ਵੀ ਮਿਲੇ ਨਹੀਂ ਨਾ ਤੁਸੀਂ।
ਸਰ 16 ਨੰਬਰ ਮੈਂ ਸਿਵਲ ਹਸਪੀਟਲ ਤੋਂ ਆਇਆ ਉਸ ਤੋਂ ਪਹਿਲਾਂ ਸਰ।
ਹਾਂ, ਨਹੀਂ ਡੀਐਸਪੀ ਸਾਹਿਬ, ਇੱਦਾਂ ਗੜਬੜ ਹੋਈ ਆ, ਮੰਨੋ ਇਹਨੂੰ।
ਸਰ ਮੈਂ ਮਾਫੀ ਚਾਹੁੰਦਾ, ਮੈਂ ਸਰ ਮੌਕੇ ਤੇ ਜਾ ਕੇ ਆਇਆ।
ਮੈਨੂੰ ਇਹ ਦੱਸੋ,
ਅਸੀਂ 326 ਨਹੀਂ ਲਾਈ ਸਰ, ਮੈਂ ਖੁਦ ਕਹਿੰਦਾ ਨਹੀਂ ਲਾਈ ਸਰ, ਮੈਂ ਇਹਨਾਂ ਦੀ ਮਦਦ ਕਰ ਰਿਹਾ ਸਰ।
ਤੁਸੀਂ ਨਹੀਂ ਲਾਈ ਤਾਂ ਉਹਨਾਂ ਦੂਜੀ ਪਾਰਟੀ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜੋ ਉਹਨਾਂ ਨੂੰ ਡਾਕੂਮੈਂਟ ਦੇ ਦਿੱਤੇ ਤੁਹਾਨੂੰ?
ਸਰ 452 ਦੀ ਸਟੈਂਡ ਆ, ਉਹ ਕਹਿੰਦੇ ਸੀ ਤੋੜੋ ਜੀ, ਅਸੀਂ ਘਰੇ ਨਹੀਂ ਵੜੇ ਸਰ, ਉੱਥੋਂ।
452 'ਚ ਗ੍ਰਿਫਤਾਰੀ ਕਿਉਂ ਨਹੀਂ ਹੋਈ ਫਿਰ ਉਹਨਾਂ ਦੀ?
ਨਹੀਂ ਸਰ, ਇਹਨਾਂ ਉਹ ਦੂਜੀ ਪਾਰਟੀ ਨੇ
ਨਾ 400, ਤੁਸੀਂ 452 ਲਾਈ ਦੂਜੀ ਪਾਰਟੀ ਦੀ, ਗ੍ਰਿਫਤਾਰੀ ਹੋਈ?
ਲੱਗੀ ਸਰ। ਨਹੀਂ
ਬੇਲੇਬਲ ਹੈ, ਨਾਨ ਬੇਲੇਬਲ ਹੈ?
ਨਹੀਂ ਸਰ, ਉਹ ਘਰੇ ਹੈ ਨਹੀਂ ਸਰ, ਇਹਨਾਂ ਨੂੰ ਪੁੱਛ ਲਓ ਸਰ, ਇਹ ਤੁਹਾਨੂੰ ਦੱਸ
ਇੱਦਾਂ ਕਿੱਦਾਂ ਹੋ ਸਕਦਾ? ਦਿਖਾ ਲਓ ਮੋਬਾਈਲ ਲੋਕੇਸ਼ਨ ਕਿੱਥੇ ਦੀ ਕੱਢੀ।
ਉਹਦੇ 'ਚ ਇਨਕੁਆਇਰੀ ਸਰ ਲੱਗੀ ਹੋਈ ਹੈ, ਉਹਨਾਂ ਨੇ 326 ਦੀ ਇਨਕੁਆਇਰੀ ਸਰ ਲਵਾਈ ਹੋਈ ਹੈ ਸਰ, ਉਸ ਵਜ੍ਹਾ ਤੋਂ।
ਸਰ ਮਾਫ
ਹਾਂਜੀ
ਸਰ ਮਾਫ ਕਰਨਾ ਜੀ ਡੀਐਸਪੀ ਸਰ, ਗੱਲ ਇਸ ਤਰ੍ਹਾਂ ਸਰ, ਸਾਡੇ ਨਾਲ ਹੀ ਘਰ ਹੈ ਸਰ। ਦੇਖੋ ਸਰ, ਸਟਾਰਟਿੰਗ ਦੇ ਵਿੱਚ ਸਰ ਪਰਚੇ ਵਿੱਚ ਨੌ ਬੰਦਿਆਂ ਦੇ ਨਾਮ ਸੀ ਸਰ। ਸਰ ਅਨੀਸ਼ ਕੁਮਾਰ ਮੋਟੇ ਜੀ ਨੇ ਸਰ ਮੇਰੀ ਪਿੱਠ ਤੇ ਸਰ ਬੇਸਬਾਲ ਨਾਲ ਮਾਰੀ ਸਰ, ਉਹ ਮੇਨ ਬੰਦਾ ਬਾਅਦ ਚ ਪਿਆ।
ਹਾਂ ਹਾਂ ਹਾਂਜੀ, ਬੋਲੋ।
ਸੱਤ ਤੋਂ ਸਰ, ਨੌ ਤੋਂ ਸਰ ਸੱਤ ਬੰਦੇ ਹੋ ਗਏ ਸਰ।
ਨਹੀਂ ਸਰ, ਮੇਰੇ ਵੱਲੋਂ ਨਹੀਂ ਗਾ ਸਰ, ਫਸਟ ਆਈ ਵੱਲੋਂ ਐਸਐਚਓ ਵੱਲੋਂ। ਦੱਸੋ ਤੁਸੀਂ ਦੱਸੋ।
ਹਾਂਜੀ ਸਰ, ਹਾਂਜੀ ਸਰ,
ਐਸਐਚਓ ਕਿੰਨੇ ਪੈਸੇ ਲਏ ਆ?
ਨਹੀਂ ਸਰ, ਪੈਸਾ ਕੋਈ ਨਹੀਂ। ਨਹੀਂ ਸਰ।
ਨੌਕਰੀ ਕਿੰਨੀ ਰਹਿੰਦੀ ਹੈ?
ਸਾਲ ਡੇਢ ਰਹਿ ਗਿਆ।
ਕਰਨੀ ਨਹੀਂ ਮੈਨੂੰ ਲੱਗਦਾ। ਕਿਆ ਕਹਿੰਦੇ ਹੁੰਦੇ ਡੀਐਸਪੀ, ਉਹ ਜਿਹੜਾ ਜਾਂਦੇ ਜਾਂਦੇ ਐਂਡ 'ਚ ਹੋ ਜਾਵੇ, ਮੂੰਹ ਕਾਲਾ ਕਰਾ ਲਿਆ, ਕਿਆ ਕਹਿੰਦੇ ਹੁੰਦੇ ਉਹਨੂੰ, ਮੁਹਾਵਰਾ ਵਰਤਦੇ ਹੁੰਦੇ?
ਸੌਰੀ ਸਰ,
ਨੌਕਰੀ ਸਰਕਾਰੀ, ਮੈਂ ਵੀ ਕੀਤੀ ਸਰਕਾਰੀ ਨੌਕਰੀ ਤੇ ਮੇਰੇ ਮਹਿਕਮੇ ਤਾਂ ਇੱਦਾਂ ਕਹਿੰਦੇ ਹੁੰਦੇ ਸੀ, ਜਾਂਦੇ ਹੋਏ ਮੂੰਹ ਕਾਲਾ ਕਿਉਂ ਕਰਾਉਣਾ?
ਨਹੀਂ ਸਰ, ਇਹੋ ਜਿਹੀ ਕੋਈ ਸਰ ਹੈ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਹੀ ਕਹਿੰਦਾ ਕੱਫਣ ਨੂੰ ਜੇਬ ਨਹੀਂ ਹੈਗੀ।
ਮੈਂ ਸਰ ਬੇਨਤੀ
ਸਰ, ਇਹੋ ਜਿਹੀ ਕੋਈ ਗੱਲ
ਜਿਹੜਾ ਸਾਡੀ
ਸਾਡੀ ਬੇਨਤੀ
ਨਹੀਂ ਹੈ।
ਸਰਕਾਰ ਦਾ ਮੁਖੀਆ ਆ, ਉਹ ਕਹਿੰਦਾ ਕੱਫਣ ਨੂੰ ਜੇਬ ਨਹੀਂ ਹੈਗੀ।
ਇਹ ਸਰ।
ਸਰ ਬੇਨਤੀ ਸੁਣੋ ਸਰ, ਸਾਡੇ ਵੀ ਨੌਕਰੀ ਕੀਤੀ ਹੈ, ਅਸੀਂ ਕਰਦੇ ਸਰ ਇਲਜ਼ਾਮ ਸਰ ਲੱਗ ਜੀ।
ਤਿੰਨ ਦੋਸ਼ ਹੈ ਤੁਹਾਡੇ ਤੇ। ਨੰਬਰ 1, ਮੁੱਖ ਦੋਸ਼ੀ ਅਨੀਸ਼ ਕੁਮਾਰ ਫਰਾਰ ਕੀਤਾ ਤੁਸੀਂ, ਪਰਚੇ ਚੋਂ ਕੱਢਿਆ, ਨੰਬਰ 1। ਨੰਬਰ 2, 452 ਤੇ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਨੰਬਰ 3, ਐਸਸੀ ਐਸਟੀ ਤੇ ਕੋਈ ਕਾਰਵਾਈ ਨਹੀਂ ਕੀਤੀ। ਕੀਤਾ ਕੀ ਹੈ ਤੁਸੀਂ ਫਿਰ ਦੱਸੋ?
ਆਹ ਮੁੰਡਾ ਇਹ 15 ਦਿਨ ਹਸਪੀਟਲ ਰਹਿ ਕੇ ਬਾਹਾਂ ਇਹ ਤੜਵਾ ਲਈਆਂ, ਚੱਬੀਆਂ ਤੁਸੀਂ ਇਹਨੂੰ ਲਾਉਣੇ, ਮਾਂ ਪਿਓ ਇਹਦੇ ਫਰਾਰ ਹੈ।
ਸਰ, ਇਹਨਾਂ ਨੇ ਆਹ ਵੀਡੀਓ ਪੇਸ਼ ਕੀਤੀ ਹੈ, ਜਿਹਦੇ ਵਿੱਚ ਸਾਰੇ ਜਿਹੜੇ ਕਹਿ ਰਹੇ ਨੇ ਸਰ, ਬੇਸਬਾਲ ਨੇ, ਸਾਰਾ ਕੁਛ ਹੈ ਸਰ। ਦਿਆਲ ਚੰਦ ਬਨੈਣ ਵਾਲਾ ਸਰ, ਖਾਲੀ ਹੱਥ ਨੇ ਸਾਰਾ ਸਰ।
ਇਹ ਆਪਣੇ ਆਪ ਤੋੜ ਲਈ ਇਹਨੇ?
ਨਹੀਂ ਸਰ, ਮੈਂ ਬੇਨਤੀ ਕਰਦਾ ਸਰ, ਇਹੀ ਪੜਤਾਲ ਕਰਨੀ ਸਰ ਇਹਨਾਂ ਨੇ ਸਰ ਸਾਨੂੰ ਦਿੱਤੀ ਵੀਡੀਓ ਸਰ।
ਸਰ, ਮੈਂ ਸਰ ਸੁਣੋ ਸਰ, ਗੱਲ ਸੁਣੋ ਸਰ। ਸਰ, ਗੱਲ ਕਰੋ, ਮੈਂ ਕਲੀਅਰ ਕਰ ਦੇਣਾ ਸਰ ਦੀ ਗੱਲ।
ਹਾਂ
ਸਰ, ਗੇੜਾ ਮਾਰ ਕੇ ਘਰ ਆ ਗਏ।
ਹਾਂ,
ਜੋ ਸਰ ਪਹਿਲਾਂ ਕਰਦੇ ਆ ਗਏ ਆਪਣੇ ਸਰ, ਇੱਕ ਘਰ ਛੱਡ ਕੇ ਨਾਲ ਹੀ ਘਰ ਸਰ, ਫੇਰ ਆ ਗਏ, ਗੱਲਬਾਤ ਸਾਰੀ ਕਰ ਸਰ, ਬੰਦੇ ਫਿਰ ਰੁਕੇ, ਫਿਰ ਦੁਬਾਰਾ ਗਾਲਾਂ ਕੱਢਦੇ ਸੀ ਆਪ, ਠੀਕ ਹੈ।
ਮੈਂ ਦੌਰਾ ਰੱਖਾਂ ਜੀ ਉੱਥੇ ਦਾ, ਡੀਐਸਪੀ ਸਾਹਿਬ?
ਆ ਦੇਖੋ।
ਨਹੀਂ, ਸੌਰੀ ਸਰ, ਅਸੀਂ ਸਰ ਦਾ ਨਹੀਂ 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 ਸਰ, ਸਾਨੂੰ ਹੁਣ
ਮੈਂ ਜੇ ਦੌਰਾ ਕੀਤਾ, ਮੈਂ ਮੀਡੀਆ ਆਉਣਾ ਮੇਰੇ ਨਾਲ ਸਾਰਾ, ਡੀਪੀਆਰਓ ਨੂੰ ਕਹਿ ਕੇ ਮੀਡੀਆ ਸਾਰਾ ਹੀ, ਜਿੱਥੇ ਮੈਂ ਜਾਣਾ ਮੀਡੀਆ ਨੇ ਆਉਣਾ ਸਾਰਾ।
ਫਿਰ ਬੇਨਤੀ ਸੁਣੋ, ਸਾਨੂੰ ਹੁਣ ਵੀ ਸਰ ਅਸੀਂ ਹਾਜ਼ਰ ਹਾਂ ਸਾਡੇ ਲਈ। ਸਾਡੇ ਸਰ ਵੱਲੋਂ ਹੁਕਮ ਚਾਹੀਦਾ, ਅਸੀਂ ਸਰ ਐਸਸੀ ਐਕਟ ਦਾ ਵੀ ਵਾਧਾ ਕਰਾਂਗੇ। ਇਹਦੀ ਸਰ ਸਾਨੂੰ ਕਨਫਿਊਜ਼ਨ ਹੈ।
ਕਿੰਨੇ ਘੰਟਿਆਂ 'ਚ ਇਹ ਲਿਖੋ,
ਹੁਣੇ ਕਰਾ ਦੇਣਾ, ਮੈਂ ਹੁਣੇ ਕਰਾ ਦੇਣਾ ਸਰ, ਹੁਣੇ ਐਸਐਚਓ ਨੂੰ ਫੋਨ ਕਰਕੇ ਹੁਣੇ ਕਰਾ ਦੇਣਾ ਮੈਂ ਸਰ।
ਲਿਖੋ ਐਸਸੀ ਐਸਟੀ ਦਾ ਲਿਖੋ, ਮੈਂ ਲਿਖਾਉਣਾ।
ਸਰ ਜੀ, ਸਰ ਜਿਹੜੀ ਕਨਫਿਊਜ਼ਨ ਉਹ ਤਾਂ ਅਸੀਂ ਸਰ ਨੂੰ ਰਿਕੁਐਸਟ ਕਰ ਲੈਂਦੇ ਹਾਂ ਸਰ।
ਲਿਖੋ, ਮੈਂ ਲਿਖਾਉਣਾ ਕਾਨੂੰਨ, ਕਾਨੂੰਨ ਮੈਂ ਲਿਖਾਉਣਾ, ਲਿਖੋ। ਨੰਬਰ 1, ਬੈਠੋ ਵੀ,
ਐਸਐਚਓ ਨੂੰ ਫੋਨ ਲਾਓ।
ਕਾਨੂੰਨ ਲਿਖੋ ਕੀ ਕਹਿੰਦਾ। ਨੰਬਰ 1, ਸ਼ਿਕਾਇਤ ਕਰਤਾ ਸ਼ਡਿਊਲ ਕਾਸਟ ਹੈ ਔਰ ਸ਼ਿਕਾਇਤ ਕਰਤਾ ਇਹ ਸ਼ਿਕਾਇਤ ਕਰਦਾ ਹੈ ਕਿ ਮੇਰੇ ਨਾਲ ਜਾਤੀ ਸੂਚਕ ਸ਼ਬਦ ਨੂੰ ਵਿਵਹਾਰ ਕੀਤਾ ਗਿਆ, ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਗਈਆਂ, ਜਾਤੀ ਦਾ ਨਾਮ ਲਿਖ ਕੇ ਕੱਢੀਆਂ ਗਈਆਂ, ਜੋ ਕਿ ਐਪਲੀਕੇਸ਼ਨ 'ਚ ਦਰਜ ਹੈ।
ਜੀ। ਜੀ ਸਰ।
ਔਰ ਉਹਦੇ ਬਾਅਦ ਡਿਪਾਰਟਮੈਂਟ ਕਹਿੰਦਾ ਵੀ ਆਪਣਾ ਪ੍ਰੂਫ ਲਿਆ ਇੱਕ other than SC।
ਜੀ Sir.
Term ਕੀ ਆ?
S S ਜੀ
Other than SC। Other than SC ਨੂੰ ਦੋ ਪ੍ਰੂਫ ਵਿਦ ਐਫੀਡੇਵਿਟ ਦਿੱਤੇ ਆ। ਤੇ ਅਗਲਾ ਹੁਕਮ ਇਹ ਆ ਕੋਰਟ ਦਾ ਕਿ ਬਿਨਾਂ ਇਨਕੁਆਰੀ ਤੋਂ ਪਹਿਲਾਂ ਪਰਚਾ ਦਰਜ ਕਰਨਾ, ਉੱਥੇ ਕੋਈ ਇਨਕੁਆਰੀ ਨਹੀਂ।
ਸਰ।
ਜੇ ਉੱਥੇ ਇਨਕੁਆਰੀ ਕਰਦੇ ਆ ਤੁਸੀਂ, ਤੈਨੂੰ ਲਟਕਾਉਂਦੇ ਆ, ਤਾਂ ਤੁਸੀਂ ਦੋਸ਼ੀ ਆ ਔਰ ਤੁਹਾਡੇ ਤੇ ਵੀ ਬਰਾਬਰ ਦਾ ਐਸਸੀ ਐਸਟੀ ਰੱਖ।
ਸਰ,
ਹੁਣ ਦੱਸੋ ਕੀ ਕਰਨਾ?
ਨਹੀਂ ਸਰ, ਬੇਨਤੀ ਹੈ ਸਰ, ਮੇਰੀ ਬੇਨਤੀ ਸੁਣੋ।
ਕਾਨੂੰਨ ਮੈਂ ਪੜ੍ਹਾਤਾ ਤੁਹਾਨੂੰ।
ਮੈਨੂੰ ਸਰ ਇਹ ਨਹੀਂ ਮਿਲੀ, ਇਹ ਐਸਐਚਓ ਦੁਆਰਾ ਹੋਈ ਹੈ ਸਰ। ਐਸਐਚਓ ਦੇ ਪੇਸ਼ ਹੋ ਕੇ ਸਰ ਕਰਦੇ, ਅਸੀਂ ਕਰਨੋਂ ਤਿਆਰ ਹੋਣ ਸਰ। ਹੁਣੇ ਮੈਂ ਰੱਬ ਲਿਖਾ ਦੇਣਾ, ਅਸੀਂ ਰੱਬ ਲਿਖੇ ਜਾਂਦੇ ਸਰ। ਅਸੀਂ ਸਰ ਇਸ ਵਜ੍ਹਾ ਕਰਕੇ ਕਨਫਿਊਜ਼ਨ ਦੇ ਵਿੱਚ ਸਰ, ਇੱਕ ਸਰ ਬੇਟਾ ਤੁਹਾਨੂੰ ਵੀ ਪਾਈ ਹੈ, ਉਹਦੇ ਦੋ ਚੀਜ਼ਾਂ ਸਾਨੂੰ ਜਿਹੜੀਆਂ ਸਮਝ ਨਹੀਂ, ਕਿਉਂਕਿ ਸਰ ਨਵੇਂ ਲਾਅ ਦੇ ਮੁਤਾਬਕ ਸਾਨੂੰ ਕਨਫਿਊਜ਼ਨ ਹੋਈ, ਕੋਈ ਚੀਜ਼ ਨਹੀਂ ਸਰ ਉੱਥੇ।
ਨਵਾਂ ਲਾ ਹੈ ਹੀ ਕੋਈ ਨਹੀਂ, ਪੁਰਾਣਾ ਹੀ 199, 1999 ਵਾਲਾ।
ਨਹੀਂ, ਸੌਰੀ, ਸਾਨੂੰ ਸਰ ਕਨਫਿਊਜ਼ਨ ਆ ਸਰ ਤੋਂ ਦੂਰ ਕਰਤਾ, ਹੁਣੇ ਹੁਣੇ ਵੀ ਲਾ ਦੇਣੀ ਜੀ।
ਤੁਸੀਂ ਵਕੀਲ ਨੂੰ ਫੋਨ ਲਾਓ, ਚੱਜ ਦੇ ਲਾ ਲਿਓ ਕਿਤੇ, ਮੇਰੇ ਆਪਣੇ ਵਰਗੇ ਉਹਨਾਂ ਲਾ ਲਿਓ,
ਸਰਕਾਰੀ ਵਕੀਲ ਨੂੰ ਸਰ ਕਰਨਾ।
ਸਰਕਾਰੀ ਨੂੰ ਲਾਓ, ਸਪੀਕਰ ਲਾਓ ਇਹਦਾ।
ਸਰ। ਸਰ।
ਉਹਨੂੰ ਇਹ ਪੁੱਛੋ ਕਿ ਜੇ ਬੀਸੀ ਗਾਲੀ ਗਲੋਚ ਕਰਦਾ, ਕੀ ਉੱਤੇ ਐਸਸੀ ਐਕਟ ਲੱਗ ਸਕਦਾ?
ਮੈਂ
ਸਵਾਲ ਤਾਂ ਇੰਨਾ ਹੀ ਆ ਨਾ ਤੁਹਾਡਾ।
ਹਾਂਜੀ, ਐਸਸੀ ਤੇ ਬੀਸੀ ਸਰ ਲੜਦੇ ਨੇ, ਕੀ ਉਹ ਲੱਗ ਸਕਦਾ ਜੀ?
ਹਾਂ, ਤੇ ਵਕੀਲ ਨੂੰ ਦੱਸ ਦਿਓ ਵੀ ਸਪੀਕਰ ਤੇ ਆ ਤੇ ਗਲਤ ਨਾ ਬੋਲਦੇ ਕਿਤੇ।
ਮੈਂ ਬਿਲਕੁਲ ਸਰ, ਜੀ ਜੀ।
ਸਤਿ ਸ਼੍ਰੀ ਅਕਾਲ ਸਰ। ਨਹੀਂ, ਮੈਂ ਸਰ ਚੇਅਰਮੈਨ ਸਾਹਿਬ ਐਸਸੀ ਕਮਿਸ਼ਨ ਬੈਠਾ ਸਰ, ਸਾਹਿਬ ਦੇ ਦਫ਼ਤਰ ਹੀ ਬੈਠਾ ਜੀ, ਸਪੀਕਰ ਆਉਣਾ। ਇੱਕ ਸਰ ਮੈਨੂੰ ਕਨਫਿਊਜ਼ਨ ਸੀਗਾ, ਐਸਸੀ ਔਰ ਬੀਸੀ ਦਾ ਝਗੜਾ ਹੋ ਗਿਆ ਜੀ, ਉਹਦੇ ਵਿੱਚ ਸਰ ਕੀ ਐਸਸੀ ਐਕਟ ਬੀਸੀ ਤੇ ਸਰ ਲਾਗੂ ਹੁੰਦਾ ਜੀ? ਇਹ ਲੱਗੂਗਾ ਜੀ ਸਰ? ਇਹ ਅੱਗੋਂ ਵੀ ਸਰ ਨਹੀਂ, ਅੱਗੋਂ ਐਸਸੀ ਹੈ, ਬੀਸੀ ਹੈ ਸਰ, ਉਹਦੀ ਵੀ ਅੱਗੋਂ ਵੀ ਉਹ ਸੇਮ ਹੀ। ਠੀਕ ਹੈ ਸਰ।